ਸਾਡੇ ਪਿੰਡਾਂ ਵੱਲ ਦੀ ਇੱਕ ਪੰਚਾਇਤ ਆਈ, ਕਹਿੰਦੇ ਐਮਪੀ ਸਾਹਿਬ ਵਧਾਈਆਂ ਬਹੁਤ ਬਹੁਤ। ਮੈਂ ਕਿਹਾ ਜੀ ਵਧਾਈਆਂ ਬਹੁਤ ਬਹੁਤ, ਜਿੱਤ ਗਏ? ਮੈਂ ਕਿਹਾ ਬਹੁਤ ਵਧੀਆ ਜਿੱਤ ਗਏ ਜੀ। ਤੇ ਗ੍ਰਾਂਟ ਚਾਹੀਦੀ ਹੈ ਪਿੰਡ ਨੂੰ। ਮੈਂ ਕਿਹਾ ਵੀ ਬਿਲਕੁਲ, ਗ੍ਰਾਂਟਾਂ ਦੇਣ ਵਾਸਤੇ ਬਣਿਆ, ਤੁਹਾਡੇ ਹੀ ਪੈਸੇ ਨੇ, ਤੁਹਾਨੂੰ ਹੀ ਦੇਣੇ ਨੇ। ਕਹਿੰਦੇ ਹਾਂਜੀ, ਸਾਢੇ ਤਿੰਨ ਲੱਖ ਚਾਹੀਦਾ। ਮੈਂ ਸਾਢੇ ਤਿੰਨ ਲੱਖ ਦੇ, ਮੈਂ ਕੋਈ ਗੱਲ ਹੀ ਨਹੀਂ, ਬਸ ਥੋੜਾ ਲਿਖ ਕੇ ਦੇ ਦਿਓ ਕਿ ਕਿਹੜੇ ਕੰਮ ਵਾਸਤੇ ਚਾਹੀਦਾ, ਮੈਂ ਫਿਰ ਉਹ ਮਹਿਕਮੇ ਦੇ ਖਾਤੇ 'ਚ ਪੈਸੇ ਪਾ ਦੂੰਗਾ, ਡੀਸੀ ਨੂੰ ਕਹਿ ਦੂੰਗਾ, ਤੁਹਾਡੇ ਪੈਸੇ ਲੱਗ ਜਾਣਗੇ। ਹਾਂਜੀ, ਕਹਿੰਦੇ ਲਿਖ ਕੇ ਲਿਆਇਆ। ਮੈਂ ਕੀ ਮੰਗ ਹੈ? ਕਹਿੰਦੇ ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਕੀ ਗੱਲ, ਥੋਨੂੰ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਹੈਗਾ ਵੀ ਕਿਤੇ ਘਰੇ ਹੀ ਨਾ ਆ ਜਾਣ ਦੁਬਾਰੇ ਰਾਤ ਨੂੰ ਕੰਧ ਟੱਪ ਕੇ, ਕੰਧ ਨੀਵੀਂ ਹੈ, ਹੈਨਾ? ਮੈਂ ਕਿਹਾ ਯਾਰ ਸਕੂਲ 'ਚ ਕਮਰੇ ਪਾ ਦਈਏ ਦੋ ਤਿੰਨ, ਕੋਈ ਲਾਇਬ੍ਰੇਰੀ ਬਣਾ ਦਈਏ ਤੁਹਾਡੇ ਪਿੰਡ, ਕੋਈ ਗਰਾਊਂਡ ਬਣਾ ਦਈਏ, ਸੋਲਰ ਲਾਈਟਾਂ ਲਾ ਦਈਏ, ਉਹ ਐਂਬੂਲੈਂਸ ਦੇ ਦਿੰਦੇ ਆ, ਉਹ ਤੁਹਾਡੇ ਪਿੰਡ 'ਚ ਮਾਂ ਕੋਈ ਡਾਕਟਰੀ ਦੁਕਾਨ ਖੋਲ ਦਿੰਦੇ ਵਧੀਆ, ਆਮ ਕਲੀਨਿਕ ਖੋਲ ਦਿੰਦੇ ਆ, ਬੱਸ ਬੁੱਸ ਚਲਾ ਦਿੰਦੇ ਤੁਹਾਡੇ ਪਿੰਡਾਂ ਵੱਲ ਨੂੰ। ਮੈਨੂੰ ਕਹਿੰਦੇ ਆ ਆਹ ਕੰਮ ਤੁਸੀਂ ਕਰ ਸਕਦੇ ਹੋ? ਮੈਂ ਕਿਹਾ ਹਾਂ। ਕਹਿੰਦੇ ਫਿਰ ਸਾਡੀ ਗਲਤੀ ਨਹੀਂ ਹੈਗੀ, ਜਿਹੜਾ ਲਿਖ ਕੇ ਲਿਆਏ ਉਹ ਵੀ ਸਹੀ ਹੈ। ਮੈਂ ਕਿਵੇਂ? ਕਹਿੰਦਾ ਸਾਨੂੰ ਤਾਂ ਹੁਣ ਤੱਕ ਕਹਿੰਦੇ ਜਿੰਨੀਆਂ ਵੀ ਗ੍ਰਾਂਟਾਂ ਆਈਆਂ ਨੇ ਸ਼ਮਸ਼ਾਨ ਘਾਟ ਵਾਸਤੇ ਆਈਆਂ, ਸਾਨੂੰ ਸ਼ਮਸ਼ਾਨ ਘਾਟਾਂ ਤੋਂ ਗਾਹਾਂ ਲੰਘਣ ਹੀ ਨਹੀਂ ਦਿੱਤਾ ਇਹਨਾਂ ਨੇ।